ਇੱਕ ਘਰ ਦੀ ਛੱਤ ਡਿੱਗਣ ਕਾਰਨ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ। ਹਸਪਤਾਲ ਪਹੁੰਚਦੇ ਹੀ ਬੇਟੇ ਤੇ ਬੇਟੀ ਨੂੰ ਪੀਜੀਏ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਰਾਤ ਕਰੀਬ 8:30 ਵਜੇ ਪਰਿਵਾਰ ਦੇ ਇੱਕ ਮੈਂਬਰ ਦੀ ਮੌਤ ਹੋ ਗਈ ਸੀ। ਜਾਣਕਾਰੀ ਅਨੁਸਾਰ ਪਿੰਡ ਕਰਾਚੋ ਦੇ ਰਹਿਣ ਵਾਲੇ 30 ਸਾਲ ਅਮਰਿਕ ਸਿੰਘ ਦੇ ਘਰ ਦੀ ਛੱਤ ਅਚਾਨਕ ਡਿੱਗ ਗਈ ਜਿਸ ਵਿੱਚ ਬਜ਼ੁਰਗ ਮਾਤਾ ਜਸਪਾਲ ਕੌਰ ਅਮਰਿਕ ਸਿੰਘ ਅਤੇ ਹਰਜਿੰਦਰ ਕੌਰ ਦੱਬ ਗਏ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਬਾਹਰ ਕੱਢਿਆ ਗਿਆ। ਪਿੰਡ ਵਾਸੀਆਂ ਨੇ ਉਹਨਾਂ ਨੂੰ ਸੰਗਰੂਰ ਹਸਪਤਾਲ ਵਿੱਚ ਦਾਖਲ ਕਰਵਾਇਆ। ਮੈਂ ਰਗਵੀਰ ਸਿੰਘ ਨੰਬਰਦਾਰ ਜੀ ਪਿੰਡ ਕਰਾਚੋਂ ਰਾਤ ਕੀ ਘਟਨਾ ਵੀ ਕੀ ਗੱਲ ਰਾਤ ਤਕਰੀਬਨ 8:30 ਵਜੇ ਜੀ ਇਹ ਪਰਿਵਾਰ ਅੰਦਰ ਬੈਠਾ ਸੀ ਆਪਦੇ ਰੂਮ ਚ ਇੱਕਦਮ ਪਤਾ ਨਹੀਂ ਕੀ ਹੋ ਗਿਆ ਜੀ ਸਾਰਾ ਮਕਾਨ ਡਿੱਗ ਗਿਆ ਜਿਨ੍ਹਾਂ ਦਾ ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਗੱਡੀ ਸਾਰੀ ਟੁੱਟ ਗਈ ਜੀ ਇੱਕ ਮਾਤਾ ਦੀ ਡੈਥ ਹੋ ਗਈ ਜੀ ਦੋ ਦੋਏ ਜੀ ਆਪ ਰਿਕ ਸਿੰਘ ਤੇ ਉਹਦੀ ਮੈਸੇਜ ਪੀਜੀਆਈ ਚ ਦਾਖਲ ਨੇ ਉਹ ਵੀ ਸੀਰੀਅਸ ਨਹੀਂ ਜੀ ਐਸੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਬਣ ਦਾ ਮੁਆਵਜ਼ਾ ਦਿੱਤਾ ਜਾਵੇ ਆ ਕੇ ਪ੍ਰਸ਼ਾਸਨ ਅਧਿਕਾਰੀ ਇਹਦਾ ਮੌਕਾ ਦੇਖਣ ਜੀ ਆ ਤੁਸੀਂ ਮੌਜੂਦਾ ਨੰਬਰਦਾਰੋਂ ਪ੍ਰਸ਼ਾਸਨ ਦਾ ਅਧਿਕਾਰੀ ਹਾਲੇ ਤੱਕ ਤਕਨ ਰਾਤ ਦੀ ਘਟਨਾ ਤਕਰੀਬਨ ਸਵੇਰ ਦੇ 9 7 8 ਵਜੇ ਨੇ ਹਾਂ ਜੀ ਹਾਂ ਹੁਣ ਤੱਕ ਨਹੀਂ ਆਇਆ ਕਿਵੇਂ ਦੇਖਦੇ ਚੀਜ਼ਾਂ ਨੂੰ ਨਾ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਜੀ ਇਨਫਾਰਮੇਸ਼ਨ ਦਿੱਤੀ ਹੋਈ ਹੈ ਵੈਸੇ ਆ ਜਾਣਗੇ ਜੀ ਥੋੜਾ ਲੇਟ ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਦੀ ਵੱਡੀ ਨਲਾਕੀ ਹੈ ਜੀ ਇਹ ਚੀਜ਼ ਚ ਹਾਂ ਜੀ ਆਉਣਾ ਚਾਹੀਦਾ ਸੀ ਜਦੋਂ ਰਾਤ ਹੀ ਪਤਾ ਲੱਗਿਆ ਜੀ ਕਿਉਂ ਮੋਰਚਰੀ ਚ ਵੀ ਪਤਾ ਲੱਗ ਜਾਂਦਾ ਜੀ ਉਸ ਤੋਂ ਇਹਨਾਂ ਨੂੰ ਆਉਣਾ ਚਾਹੀਦਾ ਸੀ ਜੀ ਕਿਵੇਂ ਦੇਖਦੇ ਹੋ ਘਟਨਾ ਸੋਨੂੰ ਕਿਵੇਂ ਲੱਗਦਾ ਜੀ ਕੀ ਵਜ੍ਹਾ ਰਹੀ ਹੈ ਕੀ ਕਾਰਨ ਕੀ ਹੋ ਸਕਦਾ ਇਨਸੀਡੈਂਟ ਜੀ ਜਿਵੇਂ ਅਚਾਨਕ ਐਕਸੀਡੈਂਟ ਕਹਿ ਦੋ ਇੱਕ ਤਰ੍ਹਾਂ ਦਾ ਐਕਸੀਡੈਂਟ ਹੀ ਹੋਇਆ ਜੀ ਇਹ ਪਹਿਲੀ ਵਾਰ ਹੋਇਆ ਜੀ ਮੈਨੂੰ ਲੱਗਦਾ ਸਾਡੀ ਸੁਰਤ ਚ ਤੱਕ ਤੇ ਹੋਈ ਨਹੀਂ ਇਸ ਤਰ੍ਹਾਂ ਇੱਕ ਲਖਤ ਮਕਾਨ ਡਿੱਗ ਜੀ ਸੋ ਨੂੰ ਲੱਗਦਾ ਵੀ ਜੇ ਛੱਤ ਲੰਬੀ ਜਾਂ ਬਾਲੇ ਜਿਆਦਾ ਵੱਡੀ ਲੰਬੀ ਹੋਣ ਕਰ ਜਾਏ ਨਹੀਂ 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 ਇਹੋ ਜੀ ਕੋਈ ਵੱਡੀ ਗੱਲ ਨਹੀਂ ਹੈਗੀ ਜੀ ਉਹ ਵੱਡੀ ਗੱਲ ਨਹੀਂ ਜੀ ਕੋਈ ਡਬਲ ਆਫ ਪਾਏ ਹੋਏ ਸੀ ਗਾਡਰ 2 ਜੋੜ ਕੇ ਪਾਏ ਹੋਏ ਸੀ ਜੀ ਹਾਂ ਤਾਂ ਅਚਾਨਕ ਕੀ ਘਟਨਾ ਵਾਪਰੀ ਜੀ 14 ਫੁੱਟ ਐਕਸੀਡੈਂਟ ਮੰਨੋ ਜੀ ਅਚਾਨਕ ਐਕਸੀਡੈਂਟ ਹੋ ਗਿਆ ਜੀ ਮੇਰਾ ਨਾਮ ਤਾਂ ਚਰਨਜੀਤ ਹੈ ਜੀ ਪਿੰਡ ਕੀ ਹੈ ਜੀ ਕਰਕ ਕੀ ਘਟਨਾ ਹੋਈ ਜੀ ਰਾਤ ਨੂੰ ਘਟਨਾ ਜੀ ਇਹ ਮੈਂ 8 ਵਜੇ ਦੁਕਾਨ ਬੰਦ ਕਰਕੇ ਗਈਆਂ ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਦੋਂ ਬਾਅਦ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆਈਏਗੀ ਵੀ ਉਹਨਾਂ ਦੀ ਛੱਤ ਟਿੱਕੀ ਜਦੋਂ ਮੈਂ ਆਈਂਗੀ ਉਦੋਂ ਇਹ ਬਾਹਰ ਕੱਢ ਲੈ ਤੇਰੀ ਮੈਂ ਨਾਲ ਗਈਆਂਗੀ ਬੇਬੇ ਹਸਪਤਾਲ ਤੇ ਜਾ ਕੇ ਪੂਰੀ ਹੋ ਗਈ ਜੀ ਇਹ ਚੰਡੀਗੜ੍ਹ ਲੈ ਕੇ ਇਹਨਾਂ ਨੂੰ ਠੀਕ ਹੈ ਕਿਵੇਂ ਕਰ ਪੁਰਾਣਾ ਸੀ ਜਦੋਂ ਇਹ ਕਿੰਨਾ ਜ਼ਿਆਦਾ ਕੋਈ ਪੁਰਾਣਾ ਨਹੀਂ ਇਹ ਸੱਤ ਠੀਕ ਹੈ ਤੁਨ ਕਿਵੇਂ ਲੱਗਦਾ ਵੀ ਛੱਤ ਕਿਉਂ ਗਿਰੀ ਜੀ ਕੀ ਵਜ੍ਹਾ ਲੱਗਦੀ ਹੁੰਦੀ ਸਰ ਤਾਂ ਜੀ ਹੁਣ ਮੈਂ ਤਾਂ ਮੈਨੂੰ ਵੀ ਤਾਂ ਅਜਾ ਕੋਈ ਪੁਰਾਣੀ ਹੋਣਾ ਨਹੀਂ ਨਾ ਨਾ ਇੰਨੀ ਪੁਰਾਣੀ ਨਹੀਂ ਹੈਗੀ ਤੇ ਛੱਤ ਤੇ ਸੱਤ ਤਾਂ ਦਿਖੇ ਰਹੀ ਜਿਵੇਂ ਲੱਕੜਾਂ ਨੂੰ ਜਿਵੇਂ ਬਾਲੇ ਹੁੰਦੇ ਨੇ ਜਿਵੇਂ ਉਸ ਵਗੈ ਇਹ ਤਾਂ ਕਿ ਕੋ ਸੁਣੀ ਗਏ ਸਾਗਰੇ ਵੀ ਦੇਖ ਤੇ ਤੁਹਾਨੂੰ ਮੌਕੇ ਦੇ ਪਤਾ ਲੱਗਿਆ ਹਾਂ ਥੱਲੇ ਕੌਣ ਕੌਣ ਮੌਕੇ ਦੀ ਕਿੰਨੇ ਕ ਜਾਣੇ ਬੈਠੇ ਸੀ ਇਹ ਤਿੰਨੇ ਮੈਂਬਰ ਨੇ ਜੀ ਬੱਚੇ ਤਾਂ ਇਹਨਾਂ ਦੇ ਗਏ ਹੋਏ ਨੇ ਗਏ ਮਾਤਾ ਤੇ ਦੋਏ ਜੀ ਆਪ ਤੇ ਇਹਨੂੰ ਕੁੜੀ ਦਾ ਫੋਨ ਆਇਆ ਹੋਇਆ ਤੇ ਦੱਸਿਆ ਉਹਨੇ ਰਾਤ ਸਾਨੂੰ ਜਦ ਹੋਸ ਚ ਬੇਬੀ ਮੈਨੂੰ ਫੋਨ ਆ ਰਿਹਾ ਤੇ ਫੋਨ ਆਉਂਦੇ ਉਹਨੇ ਮੈਨੂੰ ਐ ਲੱਗੇ ਵੀ ਪੱਖਾ ਘੁੰਮੀ ਜਾਂਦਾ ਹੈਗਾ ਉਹ ਆਪਰੇ ਘਰ ਵਾਲੇ ਨੂੰ ਦੱਸਿਆ ਕਿ ਨਹੀਂ ਜੀ ਆਪਣਾ ਪੱਖਾ ਘੁੰਮਦਾ ਬਸ ਐ ਐਨੀ ਗੱਲ ਕਹਿੰਦੇ ਛੱਤ ਡਿੱਗ ਪਈ ਥੱਲੇ ਕਿੰਨਾ ਕੁ ਸਮਾਨ ਥੱਲੇ ਡਾਬ ਗਿਆ ਵਗੈਰਾ ਜੀ ਸਮਾਨ ਤਾਂ ਜੀ ਦੇਖ ਲਓ ਤੁਸੀਂ ਬਹੁਤ ਪਿਆ ਅੰਦਰ ਗੱਡੀ ਫੁੱਟ ਗਈ ਜੀ ਕਪੜੇ ਸਿਉਣਾ ਦੀ ਮਸ਼ੀਨ ਬਾਕੀ ਸਾਰਾ ਸਮਾਨ ਉਰੀ ਰੱਖ ਦਿੱਤੀ ਸਭ ਕੁਝ ਹੈ ਜੀ ਅੰਦਰ ਪੇਟੀ ਭਰੀ ਪਈਏ ਸਮਾਨ ਦੀ ਸਭ ਕੁਝੇ ਖਰਾਬ ਹੋ ਗਈ ਠੀਕ ਲਗਤ ਵੀ ਲੱਖ ਰੁਪਏ ਦਾ ਨੁਕਸਾਨ ਹੈ ਜੀ ਬਹੁਤ ਜ਼ਿਆਦਾ ਹੈ ਜੀ ਲੱਖਾਂ ਨਾਲ ਤਾਂ ਕਿੱਥੇ ਸਰਦੇ ਪ੍ਰਸ਼ਾਸਨ ਦੀ ਟੀਮ ਕੋਈ ਰਾਤ ਮੌਕੇ ਜੀ ਪਹੁੰਚੇ ਜੀ ਪੁਲਿਸ ਅਧਿਕਾਰੀ ਜਾਂ ਹੋਰ ਕੋਈ ਮੁਲਾ ਅਸੀਂ ਤਾਂ ਜੀ ਲੈ ਕੇ ਵਾਗੇ ਤੇ ਉਹਦੇ ਸਾਨੂੰ ਕੋਈ ਪਤਾ ਨਹੀਂ ਹੈਗਾ ਕਿ ਮੈਂ ਤਾਂ 11 ਵਜੇ ਮੋੜੀ ਨੀ ਇੱਥੋਂ ਠੀਕ ਨਾਮ ਹੈ ਜੀ ਮੇਰਾ ਨਾਮ ਹਰਜਿੰਦਰ ਸਿੰਘ ਕਰਾਚੋ ਪਿੰਡ ਕੀ ਘਟਨਾ ਹੋਈ ਹੈ ਜੀ ਰਾਤ ਨੂੰ ਇਹ ਘਟਨਾ ਰਾਤ 5:30 ਵਜੇ ਦੀ ਘਟਨਾ ਜੀ ਪਿੰਡ ਕਰਾਚੋਂ ਦੇ ਵਿੱਚ ਚਾਂਦਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ ਮਾਤਾ ਜੀ ਬਿਮਾਰ ਥੋੜਾ ਸਿਹਤ ਤੋਂ ਡਾਊਨ ਸੀ ਉਹਨਾਂ ਦਾ ਪਤਾ ਸਦਾ ਦਾ ਕਿ 8:30 ਵਜੇ ਅੰਦਰ ਬੈਠੇ ਸੀਗੇ ਤੇ ਰਾਤ ਨੂੰ ਚਾਣ ਚੱਕ ਇੱਟ ਵਾਲੇ ਦੀ ਸੱਤ ਪਾਈ ਹੋਈ ਸੀ ਜਿਹੜੀ ਗਾਰਡਰਾਂ ਸਮੇਤ ਸਾਰੀ ਦੀ ਸਾਰੀ ਸੱਤ ਉਹਨਾਂ ਦੇ ਉੱਪਰ ਡਿੱਗ ਗਈ ਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਹਰਜਿੰਦਰ ਕੌਰ ਤੇ ਚਾਚਾ ਜੀ ਅਮਰੀਕ ਸਿੰਘ ਤੇ ਤਿੰਨਾਂ ਦੇ ਉੱਪਰ ਸੱਤ ਡਿੱਗ ਗਈ ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਜਿਨ੍ਹਾਂ ਨੂੰ ਰਾਤ ਤੱਕ ਸੀ ਇੱਕ ਘੰਟਾ ਖੱਜਲ ਖਵਾਰੀ ਕਰਕੇ ਬਹੁਤ ਪ੍ਰੇਸ਼ਾਨੀ ਨਾਲ ਕਾਫੀ ਜ਼ਿਆਦੇ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀਗਾ ਗੰਭੀਰ ਸੀ ਤੇ ਐਂਬੂਲੈਂਸ ਬਹੁਤ ਲੇਟ ਆਈ ਹੈ ਜਿਸ ਕਾਰਨ ਜਲਦੀ ਆਪ ਉਹ ਆਪਣੇ ਨਿੱਜੀ ਵਾਹਨਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਤੇ ਬਾਕੀ ਥੋੜਾ ਜਿਹਾ ਬੋਲਦੇ ਸੀਗੇ ਚਾਚਾ ਤੇ ਚਾਚੀ ਜੀ ਕਿੰਨਾ ਕੁ ਨੁਕਸਾਨ ਲੱਗਦਾ ਜੀ ਤੇ ਕਿ ਕਿੰਨੇ ਕੁ ਬੰਦੇ ਇਸਲੇ ਵਿੱਚ ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜੀ ਆ ਨਵੀਂ ਗੱਡੀ ਆ ਜੀ ਲਗ ਇੱਕ ਮੋਟਰਸਾਈਕਲ ਆ ਬੋਲਡ ਲਗਭਗ 6-7 ਲੱਖ ਰੁਪਏ ਦੀ ਗੱਡੀ ਆ 2-2.5 ਲੱਖ ਰੁਪਏ ਦਾ ਅੱਜਕੱਲ ਬੋਲਡ ਆਉਂਦਾ ਜੀ ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ ਜਿਹੜਾ ਜਾਨੀ ਨੁਕਸਾਨ ਆ ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉਧਰ ਰਾਤ ਦੇ ਚ ਮੁੰਡੇ ਸਾਡੇ ਗਏ ਸੀ ਲੈ ਕੇ ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਤੇ ਚਾਚਾ ਜੀ ਤੇ ਚਾਚੀ ਜੀ ਨੂੰ ਅਮਰੀਕ ਸਿੰਘ ਨੂੰ ਤੇ ਚਾਚੀ ਹਰਜਿੰਦਰ ਕੌਰ ਨੂੰ ਚੰਡੀਗੜ੍ਹ ਜਿਹੜਾ ਪੀਜੀਆਈ ਰੈਫਰ ਕਰ ਦਿੱਤਾ ਸੀਗਾ ਅਮਰੀਕ ਸਿੰਘ ਦੀ ਕਿੰਨੀ ਕੋ ਉਮਰ ਹੈ ਜੀ ਉਹਨਾਂ ਦੀ ਅਮਰੀਕ ਸਿੰਘ ਦੀ ਉਮਰ ਲਗਭਗ 55 ਤੋਂ 60 ਸਾਲ ਦੇ ਵਿੱਚ ਹੈ ਜੀ ਤੇ ਉਹਨਾਂ ਦੀ ਮਿਸੇਜ ਦੀ ਉਹਨਾਂ ਦੀ ਉਮਰ ਵੀ 52 53 ਸਾਲ ਹੈ ਜੀ ਹ ਪ੍ਰਸ਼ਾਸਨ ਦੇ ਅਧਿਕਾਰੀ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਪਹੁੰਚਿਆ ਕਿਵੇਂ ਦੇਖਦੇ ਚੀਜ਼ ਇਹ ਉਧਰੋਂ ਰਾਬਤੇ ਨਾਲ ਜੇ ਕੋਈ ਪ੍ਰਸ਼ਾਸਨ ਨਾਲ ਰਾਬਤਾ ਹੋਇਆ ਜਾਂ ਕਿਸੇ ਨੇ ਫੋਨ ਵਗੈਰਾ ਕੀਤਾ ਤਾਂ ਸ਼ਾਇਦ ਮੈਨੂੰ ਉਹਨਾਂ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਪ੍ਰਸ਼ਾਸਨ ਪਹੁੰਚਿਆ ਜਾਂ ਨਾ ਪਹੁੰਚਿਆ ਬਸ ਇਹ ਸਾਡੇ ਜੁम्मेवार ਵਿਅਕਤੀ ਤੇ ਇੱਥੇ ਮੁੰਡੇ ਸਾਰੇ ਆਏ ਹੋਏ ਤੇ ਕਿ ਉਹਨਾਂ ਨੇ ਫੋਨ ਵਗੈਰਾ ਕੀਤੇ ਨੇ ਐਂਬੂਲੈਂਸ ਆ ਗਈ ਸੀ ਥੋੜਾ ਜਿਹਾ 10 ਮਿੰਟ ਲੇਟ ਆਈ ਹੈਗੀ ਉਸ ਤੋਂ ਪਹਿਲਾਂ ਆਪਾਂ ਨੂੰ ਹੁੰਦੇ ਹੀ ਆ ਵੀ ਜਲਦੀ ਮੁੱਢਲੀ ਸਹਾਇਤਾ ਦੇਣ ਵਾਸਤੇ ਆਪਾਂ ਨੇੜੇ ਦੇ ਹਸਪਤਾਲ ਚਲੇ ਜੀ ਸੰਗਰੂਰ ਲੈ ਗਏ ਸੰਗਰੂਰ ਤੋਂ ਸੀਟੀ ਸਕੈਨ ਕਰਤੇ ਤੇ ਪਤਾ ਲੱਗਿਆ ਵੀ ਜਿਹੜੀ ਦੋਨਾਂ ਜਿਹਿਆਂ ਦੇ ਟੂ ਹਿੱਦੇ ਵਿੱਚ ਕਾਫੀ ਜ਼ਿਆਦਾ ਸੱਟ ਆ ਗਈ ਤੇ ਉਸ ਕਾਰਨ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਸੀ ਰਾਤ ਜੀ ਆ ਕਿਵੇਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆ ਵੀ ਦੇਖੋ ਕੋਈ ਇਹ ਪੁਰਾਣਾ ਮਕਾਨ ਨਹੀਂ ਹੈਗਾ ਬਹੁਤਾ ਪੁਰਾਣਾ ਸਾਡੇ ਬਜ਼ੁਰਗ ਵੀ ਦੱਸਦੇ ਨੇ ਵੀ ਪਿੱਛੇ ਜੀ ਇਹਦਾ ਜਿਹੜਾ ਸੱਤ ਬਦਲੀ ਸੀ ਪਹਿਲਾਂ ਇਹ ਸਤੀਰਾਂ ਵਗੈਰਾ ਜਿਵੇਂ ਪੁਰਾਣੀਆਂ ਸੱਤਾ ਹੁੰਦੀਆਂ ਸੀ ਵੀ ਇਹਨਾਂ ਦਾ ਜਿਹੜਾ ਵੀ ਮਾਲੀ ਨੁਕਸਾਨ ਹੋਇਆ ਜਿਹੜਾ ਜਾਨੀ ਨੁਕਸਾਨ ਹੋ ਗਿਆ ਉਹਦੀ ਪਰਪਾਈ ਤਾਂ ਕਿਸੇ ਤੋਂ ਹੁੰਦੀ ਨਹੀਂ ਜੀ ਚਾਹੇ ਆਪਾਂ ਰੁਪਈਆਂ ਨਾਲ ਤਾਂ ਕੋਈ ਪਰਪਾਈ ਕਰ ਨਹੀਂ ਸਕਦਾ ਜਿਹੜਾ ਵੀ ਕੋਈ ਮਾਲੀ ਨੁਕਸਾਨ ਹੋਇਆ ਜਾਂ ਕੋਈ ਉਹਨਾਂ ਦਾ ਇਲਾਜ ਵਗੈਰਾ ਦਾ ਉਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਉਹ ਆਪਦੇ ਸਿਰ ਤੇ ਲਵੇ। ਬਾਪੂ ਜੀ ਨਾਮ ਕਿਤਾ? ਨਾਮ ਮਰਜੀਤ ਸਿੰਘ ਤੇ ਪਿੰਡ ਪਿੰਡ ਘਰਾਚੋਂ। ਹਾਂ ਬਾਪੂ ਜੀ ਕੀ ਘਟਨਾ ਹੈ? ਘਟਨਾ ਅਚਾਨਕ ਮਲਕਮ ਹੋਇਆ। ਕੀ ਛੱਤ ਦੀ ਛੱਤ ਅਗਲੀ ਦੀ ਕਲਖਤ ਸਾਰੀ। ਕਿੰਨੇ ਬੇ ਖਾਂਸੀ ਗਈ ਹੈ? ਇਹ ਖਾਨੇ ਜੀ ਅੱਠ ਹੁੰਨੇ। ਕਿੰਨੇ ਸਾਲ ਹੋ ਗਏ ਇਹਨੂੰ ਬਣਾਈ ਰਹੀ? ਇਹਨੂੰ 30 ਸਾਲ ਹੋ ਗਏ ਜੀ। ਤੇ ਕਿਵੇਂ ਘਟਣਾ ਵੀ ਰਾਤ ਕਿਵੇਂ ਪਤਾ ਲੱਗਦਾ। ਇਦਾਂ ਹੀ ਅੰਦਰ ਵੜੇ ਤੇ ਅਸੀਂ ਮੈਂ ਬਾਹਰ ਉਧਰ ਆਈ ਦੀ ਬਾਅਦ ਚ ਮੌਕੇ ਦੀ ਈਮੇਲ ਪਾਜ ਕੇ ਇਕੱਠੇ ਦਰਾਂ ਤੇ ਤਾਂ ਉਰੇ ਕੋਈ ਬੈਠੇ ਵਗੈਰੇ ਨਹੀਂ ਅੰਦਰ ਬੈਠੇ ਸੀ ਤਨ ਜੀ ਤਾਂ ਇਹ ਜਗ੍ਹਾ ਕਿਵੇਂ ਕਮਰਾ ਸੀਗਾ ਉਰੇ ਇਹ ਸਾਰਾ ਵੱਡਾ ਹਾਲ ਸੀ ਜੀ ਇਹ ਹਾਲ ਸੀ ਠੀਕ ਹੈ ਤਾਂ ਗੱਡੀ ਵੀ ਖੜੀ ਨਜ਼ਰ ਆ ਗਈ ਹਾਂ ਜੀ ਹਾਲ ਸੀ ਆ ਜੀ ਕਿੰਨੇ ਕੁ ਬੰਦੇ ਚ ਬੈਠੇ ਸੀ ਕਿੰਨੇ ਕੁ ਬੰਦੇ ਤਿੰਨੇ ਜੀ ਬੰਦੇ ਜੀ ਮੌਕੇ ਤੇ ਕੋ-ਕੋ ਬੈਠੇ ਸੀ ਇੱਕ ਤਾਂ ਮਾਦ ਜੀ ਦੀ ਦੋ ਜੀ ਉਹ ਤੇ ਕੀ ਨਾਮ ਸੀ ਜੀ ਉਹਨਾਂ ਦਾ ਜਿਹੜੇ ਬੈਠੇ ਸੀ ਇੱਕ ਤਾਂ ਜਸਮੇਲ ਕੌਰ ਦੀ ਸੀ ਬਾਕੀ ਇਹ ਅਮਰੀਕ ਸਿੰਘ ਆ ਜੀ ਬਗੋਂ ਉਹਦਾ ਦੂ ਮੇਰਾ ਨਾਮ ਯਾਦੋਂ ਦਾ ਇੱਕ ਉਹਦੇ ਕਰਾਈ ਸੀ ਨਾਮ ਯਾਦੋਂ ਕਿੰਨੇ ਕ ਸੱਟਾ ਵੱਜੇ ਨੇ ਕਿੰਨੇ ਕ ਨੁਕਸਾਨ ਹੋ ਗਿਆ ਨੁਕਸਾਨ ਦਾ ਹੀ ਮਤਲਬ ਸੱਟਾਂ ਜਿਹੜੇ ਸੱਟਾਂ ਲੱਗੀਆਂ ਹੋਈ ਨੁਕਸਾਨ ਹੋ ਗਿਆ ਮੌਜਦਾ ਮੌਕੇ ਦੀ ਪੂਰੀ ਹੋ ਗਈ ਉੱਥੇ ਜਾ ਕੇ ਸੰਹੂਰ ਹਾਂ ਕਿੱਥੇ ਰਹਿ ਰਹੇ ਕਿੱਥੇ ਰੈਫਰ ਚੰਡੀਗੜ੍ਹ ਨੇ ਬਾਕੀ ਦੋ ਹਲੇ ਜਾਪੀ ਨੇ ਹਾਂ ਜਾਪੀ ਨੇ ਉਹ ਕਿੱਥੇ ਰਹਿ ਰਹੇ ਨੇ ਚੰਡੀਗੜ੍ਹ ਨੇ ਜੋ ਪੁਲਿਸ ਪ੍ਰਸ਼ਾਸਨ ਬੋਲੋ ਕੋਈ ਆਇਆ ਹੈ ਜਿਹੜੇ ਤੱਕ ਜੋ ਵੀ ਨਹੀਂ ਕੋਈ ਨਹੀਂ ਆਇਆ ਯਰੇ ਮਾਲਕਾ ਨੂੰ ਉੱਥੇ ਦਾਦੇ ਤੇ ਆਪਣੇ ਸਰਪੰਚਾਂ ਕੋਲੇ ਪਾਕੇ ਜੀਗਾ ਜਾਂ ਡੀਸੀ ਆਗੇ ਦੀ ਮੌਕੇ ਤੇ ਪੂਰੇ ਤਾਂ ਨਹੀਂ ਆਏਗੇ ਪੂਰੀ ਨਏ ਉੱਥੇ ਆ ਗਿਆ ਸੀ